Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੁਝ ਦਿਨਾਂ ਦੇ ਵਿੱਚ ਤਰਨਤਾਰਨ ਦੇ ਵਿੱਚ ਵੱਡੀਆਂ ਵਾਰਦਾਤਾਂ ਹੋਈਆਂ ਨੇ। ਉਹਨਾਂ ਵਾਰਦਾਤਾਂ ਨੂੰ ਲੈ ਕੇ ਅੱਜ ਅ, ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਉਹ ਕੀ ਸਫਲਤਾ ਹੈ? ਆਓ, ਸਾਡੇ ਨਾਲ ਸ਼੍ਰੀ ਅਸ਼ਵਨੀ ਕਪੂਰ ਜੀ, ਐਸਐਸਪੀ, ਸਾਡੇ ਨਾਲ ਮੌਜੂਦ ਨੇ। ਆਓ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਅ, ਸਰ, ਅੱਜ ਦੀ ਜਿਹੜੀ ਕਾਨਫਰੰਸ ਹੈ, ਕਿਸ ਸੰਬੰਧ ਦੇ ਵਿੱਚ ਰੱਖੀ ਗਈ?
ਅੱਜ ਸੀਗਾ ਜੀ, ਇੱਕ ਪਿੱਛੇ ਦਿਨੀ ਜਿਹੜੇ ਅਠਾਈ ਤਰੀਕ ਨੂੰ ਰਿਪੋਰਟ ਹੋਇਆ ਸੀਗਾ ਮਨਮੀਤ ਸਿੰਘ ਵੱਲੋਂ, ਉਹਦਾ ਮੀਤ ਗਨ ਹਾਊਸ ਹੈਗਾ ਝਬਾਲ ਚੌਂਕ 'ਚ, ਕਿ ਉੱਥੇ ਪਾੜ ਲਾ ਕੇ ਚੋਰੀ ਕੀਤੀ ਗਈ ਸੀਗੀ। ਉਹਦੇ ਸਬੰਧ 'ਚ ਅਸੀਂ ਜਿਹੜੀ ਆ ਦੋ ਦਿਨਾਂ ਦੇ ਵਿੱਚ ਵਿੱਚ ਮੁ- ਮੁਲਜ਼ਮਾਂ ਨੂੰ, ਦੋ ਜਣਿਆਂ ਨੂੰ ਮੇਨ, ਅਸੀਂ ਜੁਆਇੰਟ ਆਪਰੇਸ਼ਨ ਸਾਡਾ ਏਜੀਟੀਐਫ ਦੇ ਨਾਲ, ਉਹਦੇ 'ਚ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਔਰ ਉਹਦੇ 'ਚ ਸਾ- ਅਸੀਂ ਪੰਦਰਾਂ ਰਾਈਫਲਾਂ 'ਚੋਂ ਗਿਆਰਾਂ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਦੋ ਅਕਿਊਜ਼ਡ ਜਿਹੜੇ ਮੇਨ ਤੇ ਤਿੰਨ ਚਾਰ ਜਿਨ੍ਹਾਂ ਚਾਰ ਸੱਤ ਤੋਂ ਅੱਠ ਟੋਟਲ ਜਿਹੜੇ ਆ ਇਹਦੇ 'ਚ ਅਕਿਊਜ਼ਡ ਫਿਗਰ ਹੋਏ ਆ, ਜਿਨ੍ਹਾਂ ਨੇ ਕੋਈ ਵੈਪਨਸ ਖਰੀਦੇ ਆ ਇਹਨਾਂ ਤੋਂ। ਇਹਨਾਂ ਨੇ ਅ, ਅਸਲ 'ਚ ਨਸ਼ੇ ਦੀ ਪੂਰਤੀ ਕਰਨ ਵਾਸਤੇ ਚਰਨਜੀਤ ਚੰਨਾ ਦੇ ਇਹ ਜਿਹੜਾ ਕਿਸ਼ਨ ਹੈਗਾ, ਇਹ ਕੱਕਾ ਕੰਡਿਆਲੇ ਤੋਂ ਹੀ ਆ ਕਿਸ਼ਨ, ਅੱਜ ਕੱਲ੍ਹ ਵੈਸੇ ਤੋਂ ਗੁਰੂ ਤੇਗ ਬਹਾਦਰ ਨਗਰ ਅੰਮ੍ਰਿਤਸਰ ਰਹਿ ਰਿਹਾ। ਇਹ ਇਹਨਾਂ ਨੇ ਅ, ਚੋਰੀ ਕੀਤੀ ਸੀ ਔਰ ਕੁਝ ਵੈਪਨ ਇਹ ਅੱਗੇ ਵੇਚਣ 'ਚ ਕਾਮਯਾਬ ਵੀ ਹੋ ਗਏ ਸੀ। ਤਾਂ ਜਲਦੀ ਅਸੀਂ ਉਹ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਜਿਹੜੇ ਬਾਕੀ ਰਹਿੰਦੇ ਮੁਲਜ਼ਮ ਹੈ ਔਰ ਵੈਪਨ ਵੀ ਸਾਰੇ ਰਿਕਵਰ ਕਰ ਲਾਂਗੇ।
ਅ, ਸਰ, ਜਿਹੜੇ ਦੋਸ਼ੀ ਤੁਸੀਂ ਗ੍ਰਿਫਤਾਰ ਕੀਤੇ, ਇਹਨਾਂ ਤੇ ਪਹਿਲੇ ਵੀ ਕੋਈ ਕੇਸ ਹੈਗਾ ਸੀ?
ਹਾਂਜੀ, ਇੱਕ ਡਕੈਤੀ ਦਾ ਕੇਸ ਚਰਨਜੀਤ ਚੰਨੀ ਤੇ ਹੈਗਾ, ਉਹਦੀ ਪਾਇਸ ਆਈਡੀ ਵੀ ਹੈਗੀ ਹੈ।
ਅ, ਸਰ, ਜਿਹੜਾ ਅ, ਝਬਾਲ ਦੇ ਵਿੱਚ ਜਿਹੜੀ ਐਸਬੀਆਈ ਬੈਂਕ ਦੀ ਅ, ਲੁੱਟ ਹੋਈ ਆ, ਉਹਦੀ ਵੀ ਕੋਈ ਸੁਰਾਗ ਮਿਲਿਆ?
ਹਾਂਜੀ, ਉਹਦੇ 'ਚ ਵੀ ਅਸੀਂ ਕਾਫੀ ਨੇੜੇ ਪਹੁੰਚੇ ਹੋਏ ਹਾਂ ਔਰ ਉਹ ਵੀ ਜਲਦੀ ਅਸੀਂ ਟਰੇਸ ਕਰ ਲਾਂਗੇ।
ਅ, ਸਰ, ਇੱਕ ਕੱਲ ਆਮ ਆਦਮੀ ਪਾਰਟੀ ਦਾ ਆਗੂ ਸੀ ਜਿਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਉਹਦੇ ਤਾਂ ਵੀ ਕੋਈ ਸਫਲਤਾ ਹਾਸਲ ਹੋਈ?
ਦੇਖੋ, ਉਹਦੇ 'ਚ ਤਾਂ ਬਾਈ ਨੇਮ ਪਰਚਾ ਘਰ ਵੱਲੋਂ ਹੋ ਹੀ ਗਿਆ ਔਰ ਸਾਡਾ ਵੀ ਅੰਦੇਸ਼ਾ ਇਹੀ ਸੀ ਤੇ ਅ, ਜਿਹੜੇ ਬਾਕੀ ਸ਼ੂਟਰਸ ਹੈਗੇ ਆ, ਉਹਨਾਂ ਤੱਕ ਵੀ ਅਸੀਂ ਜਲਦੀ ਆਇਡੈਂਟੀਫਾਈ ਕਰਕੇ ਪਹੁੰਚ ਜਾਵਾਂਗੇ।
ਅ, ਸਰ, ਵਾਰਦਾਤਾਂ ਬਹੁਤ ਵੱਡੇ ਲੈਵਲ ਤੇ ਹੋ ਰਹੀਆਂ ਨੇ, ਜਿਹੜੇ ਮੁਜਰਮ ਹੈ ਉਹਨਾਂ ਨੂੰ ਕੀ ਚੇਤਾਵਨੀ ਰਹੇਗੀ?
ਚੇਤਾਵਨੀ ਪੁਲਿਸ ਵੱਲੋਂ ਤਾਂ ਇੱਕੋ ਹੀ ਹੁੰਦੀ ਹੈ ਜੀ ਵੀ ਬਖਸ਼ੇ ਨਹੀਂ ਜਾਣਗੇ ਕਿਸੇ ਵੀ ਹਾਲਤ 'ਚ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਸਜ਼ਾ ਹੈ ਉਹ ਉਹਨਾਂ ਨੂੰ ਭੁਗਤਣੀ ਪਏਗੀ।
ਅ, ਸਰ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਧੰਨਵਾਦ ਜੀ ਤੁਹਾਡਾ।
Thank you ਜੀ।
ਅ, ਸੋ ਅ, ਇਹ ਸਨ ਐਸਐਸਪੀ ਅਸ਼ਵਨੀ ਅ, ਕਪੂਰ ਜੀ, ਜਿਨ੍ਹਾਂ ਨੇ ਅ, ਚੇਤਾਵਨੀ ਦਿੱਤੀ ਹੈ ਕਿ ਇਹੋ ਜਿਹੀਆਂ ਵਾਰਦਾਤਾਂ ਕਰਨ ਤੋਂ ਗੁਰੇਜ਼ ਕਰਿਆ ਕਰੋ ਤੇ ਫੜੇ ਤੇ ਤੁਸੀਂ ਜਲਦੀ ਜਾਂਦੇ ਜੋ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।